ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ, ਤੁਸੀਂ ਸਾਹਮਣੇ ਦੇਖ ਰਹੇ ਹੋ ਵੀ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਲਾਈਟ ਠੀਕ ਕਰ ਰਹੇ ਨੇ ਦੋਸਤੋ। ਸੋ ਇਹਦੇ ਵਿੱਚ ਕੀ ਹੈ, ਇਹ ਆਏ ਦਿਨ ਹੀ ਕੋਈ ਨਾ ਕੋਈ ਭਾਣਾ ਵਾਪਰਿਆ ਰਹਿੰਦਾ, ਕਦੇ ਕੇਬਲ ਸੜ ਜਾਂਦੀ ਹੈ, ਕਦੇ ਕੁਛ ਹੋ ਜਾਂਦਾ, ਫਿਊਜ਼ ਉੱਡ ਗਿਆ, ਕੁਛ ਵੀ ਹੈ। ਤਾਂ ਤੁਸੀਂ ਵੇਖੋ ਬਈ, ਦੁਪਹਿਰ ਦਾ 1:30 ਵੱਜ ਚੁੱਕਿਆ ਹੈ, ਟੈਂਪਰੇਚਰ ਪੂਰਾ 47 ਡਿਗਰੀ ਤੇ ਹੈ, ਠੀਕ ਹੈ ਬਈ। ਤੇ ਆਹ ਵੇਖ ਲਓ ਬਈ, ਇਹਨਾਂ ਦੀ ਮਿਹਨਤ ਬਿਜਲੀ ਬੋਰਡ ਵਾਲਿਆਂ ਦੀ ਵੀ, ਜਿਹੜੇ ਤਤੀਆਂ ਦੁਪਹਿਰਾਂ ਦੇ ਵਿੱਚ ਵੀ ਆਪਦੀ ਡਿਊਟੀ ਨਿਭਾ ਰਹੇ ਨੇ। ਸੋ ਆਪਾਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਸੋ ਜਰੂਰ ਤੁਸੀਂ ਵੀ ਦੱਸਿਓ ਵੀ ਇਸ ਤਰ੍ਹਾਂ ਤੁਹਾਡੇ ਪਿੰਡਾਂ ਦੇ ਵਿੱਚ ਕੀ ਮਾਹੌਲ ਚੱਲ ਰਿਹਾ ਹੈ, ਕਿਉਂਕਿ ਗਰਮੀਆਂ ਦੇ ਵਿੱਚ ਆਏ ਦਿਨ ਆਪਾਂ ਨੂੰ ਇਹ ਜਿਹੜੀਆਂ ਮੁਸੀਬਤਾਂ ਦੇਖਣ ਨੂੰ ਮਿਲਦੀਆਂ ਵੀ ਬਿਜਲੀ ਦਾ ਜਿਹੜਾ ਹੁੰਦਾ ਕੋਈ ਨਾ ਕੋਈ, ਆਪਾਂ ਕਹਿ ਲਈਏ ਹਨੇਰੀ ਨਾਲ ਖੰਭਾ ਉੱਡ ਗਿਆ ਜਾਂ ਕੁਛ ਵੀ ਹੈ, ਸੋ ਇਹ ਕੁਛ ਚੱਲਦਾ ਹੀ ਰਹਿੰਦਾ ਹੈ। ਪਰ ਆਹ ਤੁਸੀਂ ਵੇਖ ਲਓ ਵੀ ਦੁਪਹਿਰ 1:30 ਵਜੇ ਦੇ ਟਾਈਮ ਹੋ ਚੁੱਕਿਆ ਤੇ ਇਹ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਲੱਗੇ ਹੋਏ ਨੇ। ਕਿੰਨੀ ਗਰਮੀ ਹੈ, ਦੁਪਹਿਰ ਧੁੱਪ, ਤੁਸੀਂ ਆਪ ਹੀ ਜਾਣਦੇ ਹੋ ਟੈਂਪਰੇਚਰ ਕਿੰਨਾ ਹੁੰਦਾ ਹੈ। ਸੋ ਬਾਕੀ ਤੁਸੀਂ ਦੱਸਿਓ ਵੀ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਤੁਹਾਨੂੰ ਵੀ ਤੁਸੀਂ ਇਹਦੇ ਨਾਲ ਸਹਿਮਤ ਹੋ ਵੀ ਇਹਨਾਂ ਦੀ ਮਿਹਨਤ। ਸੋ ਆਪਾਂ ਇਹਨਾਂ ਦੇ ਧੰਨਵਾਦੀ ਹਾਂ ਪੂਰੇ, ਕਿਉਂਕਿ ਹਰ ਟਾਈਮ ਹਾਜ਼ਰ ਹੁੰਦੇ ਨੇ ਦਿਨ ਰਾਤ। ਤੁਸੀਂ ਗਰਮੀ ਵਿੱਚ ਵੇਖੋ ਜਾਂ ਸਰਦੀ ਵਿੱਚ ਵੇਖੋ, ਰਾਤ ਨੂੰ ਵੀ ਇਹਨਾਂ ਦੀ ਡਿਊਟੀ ਜਿਹੜੀ ਚੱਲਦੀ ਰਹਿੰਦੀ ਹੈ। ਸੋ ਇਹ ਆਪਣੀ ਡਿਊਟੀ ਜਿਹੜੀ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ। ਸੋ ਬਾਕੀ ਆਪਾਂ ਉਮੀਦ ਕਰਦੇ ਹਾਂ ਵੀ ਜਿਹੜੇ ਸਾਰੇ ਮੁਲਾਜ਼ਮ ਆਪਣੀ ਡਿਊਟੀ ਪੂਰੀ ਇਸ ਤਰ੍ਹਾਂ ਮੁਸਤੈਦੀ ਦੇ ਨਾਲ ਕਰਦੇ ਹੋਣਗੇ। ਪਰ ਇਹ ਅੱਜ ਆਪਾਂ ਪਿੰਡ ਨਕੇਰੀਆਂ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਵੀਰੇ। ਸੋ ਵੀਰੇ, ਕੀ ਨਾਮ ਹੈ ਤੁਹਾਡਾ?
ਗੁਰਮੀਤ ਸਿੰਘ, ਸਾਈਕਲ ਲਾਈਨਮੈਨ ਜੀ।
ਅੱਛਾ ਜੀ, ਔਰ ਕੀ ਹਾਲ ਹੈ ਵੀਰੇ?
ਵਧੀਆ ਵੀਰੇ, ਵਧੀਆ।
ਕੀ ਨਾਮ ਹੈ ਵੀਰੇ?
ਵੀਰੇ ਦੀਪੂ, CHP ਕੰਮ ਹੈਗੇ ਅਸੀਂ।
ਠੀਕ ਹੈ ਜੀ।
ਤੇ ਕੰਮ ਅਸੀਂ ਦਿਨ ਰਾਤ ਕਰਦੇ ਹਾਂ ਤੇ ਤੁਹਾਡੇ ਸਾਹਮਣੇ ਆ ਵੇਖੋ, ਚੈਨਲ ਇੰਨੇ ਗਰਮ ਨੇ, ਹੱਥ ਨਹੀਂ ਲਾਇਆ ਜਾਂਦਾ। ਬੈਕ ਵੀ ਇਨਵਰਟਰ ਦੀ ਕਰੰਟ ਵੀ ਆ ਰਿਹਾ ਹੈ, ਪਰ ਸਾਨੂੰ ਕੰਮ ਕਰਨਾ ਪੈਂਦਾ ਹੈ ਪਬਲਿਕ ਵਾਸਤੇ ਜੀ।
ਤੇ ਪਿੱਛੋਂ ਦੀ ਇਹ ਲਾਈਟ ਛੱਡੀ ਹੋਈ ਹੈ ਜਾਂ ਬੰਦ ਹੈ ਜੀ?
ਲਾਈਟ ਜੀ ਸੁੱਚ ਕੱਟਿਆ ਹੋਇਆ ਜੀ।
ਅੱਛਾ, ਹੁਣ ਬੰਦ ਕਰਾ ਦੇ ਕੇ। ਹਾਂਜੀ ਬਿਲਕੁਲ। ਲਾਈਟ ਤੁਸੀਂ ਵੇਖੋ ਵੀ ਲਾਈਟ ਦੇ ਪੂਰੀਆਂ ਤਾਰਾਂ ਦੇ ਨਾਲ ਲੱਗੇ ਹੋਏ ਨੇ, ਤਾਂ ਪਿੱਛੋਂ ਦੀ ਲਾਈਟ ਜਿਹੜੀ ਬੰਦ ਕੀਤੀ ਗਈ ਹੈ।
ਜੀ, ਦੋ ਵਾਰੀ ਮੈਨੂੰ ਲੱਗ ਚੁੱਕਿਆ ਹੈ।
ਸੋ ਇਹ ਤੁਸੀਂ ਦੇਖ ਲਓ ਵੀ ਜਿਹੜਾ ਵੀਰਾ ਸਾਹਮਣੇ ਉੱਪਰ ਪੌੜੀ ਤੇ ਤੁਹਾਨੂੰ ਦਿਖਾਈ ਦੇ ਰਿਹਾ ਹੈ। ਸੋ ਇਹ ਕਰੰਟ ਦੇ ਨਾਲ ਤੁਸੀਂ ਵੇਖੋ ਵੀ ਪਹਿਲਾਂ ਤਾਂ ਕਿੰਨੀ ਇੱਕ ਪਾਸੇ ਬਿਜਲੀ ਦਾ ਜਿਹੜਾ ਕਰੰਟ ਹੈ ਕਿੰਨਾ ਜ਼ਿਆਦਾ ਉਹ ਆਪਾਂ ਕਹਿ ਲਈਏ ਵੀ ਖਤਰਨਾਕ ਹੁੰਦਾ ਹੈ, ਤੇ ਦੂਸਰਾ ਜਿਹੜਾ ਦੋਸਤੋ ਵੀ ਉੱਤੋਂ ਗਰਮੀ ਦੇ ਵਿੱਚ ਇਹ ਜਿਹੜੇ ਤਪਦੇ ਹੋਏ ਚੈਨਲ ਨੇ, ਇਹ ਤਾਰਾਂ ਪੂਰੀਆਂ ਗਰਮ ਨੇ ਦੋਸਤੋ। ਸੋ ਫਿਰ ਵੀ ਇਹ ਭਰਾ ਆਪਣੇ ਜਿਹੜੇ ਆਪਣੀ ਡਿਊਟੀ ਪੂਰੀ ਨਿਭਾ ਰਹੇ ਨੇ, ਸੋ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸੋ ਬਾਕੀ ਵੀਰੇ, ਆਪਾਂ ਗੱਲ ਕਰੀਏ ਪਿੰਡਾਂ ਦੇ ਵਿੱਚ ਤਾਂ ਜਿਸ ਤਰ੍ਹਾਂ ਤੁਸੀਂ ਇੱਥੇ ਦੁਪਹਿਰ 1:30 ਵਜੇ ਦਾ ਟਾਈਮ ਹੋ ਗਿਆ, ਸੋ ਤੁਹਾਡੀ ਡਿਊਟੀ ਹੈ ਜਿਹੜੀ ਤੁਸੀਂ ਅਕਸਰ ਵੀ ਇਸ ਤਰ੍ਹਾਂ ਕਿਸ ਤਰ੍ਹਾਂ ਚੱਲਦੀ ਹੈ, ਤੁਸੀਂ ਕੁਝ ਦੱਸ ਸਕਦੇ ਹੋ?
ਸਾਡੀ ਡਿਊਟੀ 24 ਘੰਟੇ ਹੈ ਜੀ, ਸਾਨੂੰ ਕੋਈ ਦੁਪਹਿਰ ਨਾਲ ਕੋਈ ਮਤਲਬ ਨਹੀਂ ਕਿ ਜਦੋਂ ਖਰਾਬ ਹੋ ਗਈ ਸਾਨੂੰ ਠੀਕ ਕਰਨੀ ਪੈਂਦੀ ਹੈ ਜੀ, ਕਰਦੇ ਹੀ ਹਾਂ ਅਸੀਂ।
ਠੀਕ ਆ ਜੀ। ਤੇ ਬਾਕੀ ਜਿਹੜੇ ਪਿੰਡਾਂ ਦੇ ਲੋਕ ਆਪਾਂ ਕਹੀਏ ਤਾਂ ਵੀ ਤੁਹਾਡੇ ਨਾਲ ਸਹਿਮਤ ਹੁੰਦੇ ਆ ਜਾਂ ਵੀ ਤੁਹਾਡੀ ਡਿਊਟੀ ਤੋਂ ਲੈ ਕੇ ਜਾਂ ਫਿਰ ਕੀ ਕਿਸ ਤਰ੍ਹਾਂ ਦਾ ਆਪਾਂ ਕਹਿ ਲਈਏ?
ਉਹ ਸਾਰੇ ਤਰ੍ਹਾਂ ਦੇ ਚੱਲਦੇ, ਕੋਈ ਸਹਿਮਤ ਵੀ ਹੁੰਦੇ ਆ ਜੀ, ਕੋਈ ਨਹੀਂ ਵੀ ਹੁੰਦੇ ਜੀ, ਆਪੋ ਆਪ ਦਾ ਸੋਚ ਹੁੰਦੀ ਕਈਆਂ ਦੀ।
ਠੀਕ ਹੈ ਜੀ। ਸੋ ਬਾਕੀ ਤੁਸੀਂ ਵੇਖੋ ਬਾਈ, ਇਹ ਬਾਈ ਹੋਰੀ ਕੰਮ ਕਰ ਰਹੇ ਨੇ ਤੇ ਆਪਾਂ ਧੰਨਵਾਦੀ ਆ ਇਹਨਾਂ ਦੇ। ਸੋ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਹ ਜਿਹੜਾ ਕੰਮ ਕਰ ਰਹੇ ਹੋ, ਸੋ ਆਪਣੀ ਡਿਊਟੀ ਨਿਭਾ ਰਹੇ ਹੋ। ਬੇਸ਼ੱਕ ਇਹ ਗੌਰਮੈਂਟ ਦੇ ਮੁਲਾਜ਼ਮ ਨੇ, ਪਰ ਹੈਗੇ ਤਾਂ ਇਨਸਾਨ ਹੀ ਨੇ ਦੋਸਤੋ। ਸੋ ਆਪਾਂ ਨੂੰ ਵੀ ਚਾਹੀਦਾ ਵੀ ਇਹਨਾਂ ਨਾਲ ਐਪਰੀਸ਼ੀਏਟ ਹੋਈਏ। ਸੋ ਆਪਾਂ ਥੋੜ੍ਹਾ ਬਹੁਤ ਇਹਨਾਂ ਦਾ ਧਿਆਨ ਰੱਖੀਏ ਵੀ ਆਪਣੇ ਪਿੰਡਾਂ 'ਚ ਆਉਂਦੇ ਆ ਤਾਂ ਆਪਾਂ ਕੀ ਕਰਦੇ ਆ ਕਿ ਇਹਨਾਂ ਨਾਲ ਥੋੜ੍ਹਾ ਬਹੁਤ ਇਹਨਾਂ ਨੂੰ ਚਾਹ ਪਾਣੀ ਜਾਂ ਕਹਿ ਲਈਏ ਵੀ ਇਹਨਾਂ ਦੀ ਥੋੜ੍ਹੀ ਬਹੁਤ ਰੈਸਟ ਵੀ ਦੇਣ ਦੀ ਕੋਸ਼ਿਸ਼ ਕਰੀਏ। ਸੋ ਇਹ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ 24 ਘੰਟੇ ਪੂਰੀ ਆਪਦੀ ਡਿਊਟੀ ਦੇ ਰਿਹਾ ਦੋਸਤੋ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਵੀ। ਸੋ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।